ਤਾਂ ਇਹਨਾਂ ਦੇ ਵੱਲੋਂ ਆਪਣੇ ਸਕੂਲ ਦਾ ਨਾਮ ਹਟਾਉਣ ਦੀ ਵੀ ਕੋਸ਼ਿਸ਼ ਕੀਤੀ ਗਈ ਕਿ ਕਿਸੇ ਨੂੰ ਪਤਾ ਨਾ ਲੱਗ ਜੇ ਕਿ ਇਹ ਐਪਲ ਇੰਟਰਨੈਸ਼ਨਲ ਯਾਨੀ ਕਿ ਇੰਟਰਨੈਸ਼ਨਲ ਸਕੂਲ ਦੀ ਭਾਈ ਵੈਨ ਆ, ਕਿਸੇ ਨੂੰ ਪਤਾ ਨਾ ਲੱਗ ਜੇ, ਇਸ ਕਰਕੇ ਇਧਰੋਂ ਪੂਰਾ ਨਾਮ ਖਰੋਚਣ ਦੀ ਕੋਸ਼ਿਸ਼ ਕੀਤੀ ਗਈ। ਤੁਸੀਂ ਦੇਖ ਸਕਦੇ ਹੋ ਕਿਵੇਂ ਰੱਸੇ ਦੇ ਨਾਲ ਬੰਨ੍ਹ ਕੇ ਜੋ ਪਿਛਲੀ ਬਾਰੀ ਨੂੰ ਥੱਲਿਆ ਗਿਆ ਹੈ ਤੇ ਇੱਥੇ ਪੂਰਾ ਇਹ ਐਕਸੀਡੈਂਟ ਹੋਇਆ ਸੀ। ਇਹਦੇ ਵਿੱਚ ਕਿਵੇਂ ਖੂਨ ਦੇ ਛਿੱਟੇ ਲੱਗੇ ਹੋਏ ਨੇ, ਤਾਂ ਨਜ਼ਰ ਆ ਸਕਦਾ ਹੈ ਕਿ ਕਿੰਨਾ ਭਿਆਨਕ ਇਹ ਐਕਸੀਡੈਂਟ ਹੋਵੇਗਾ। ਤੇ ਮਾਪਿਆਂ ਦਾ ਵੀ ਕਹਿਣਾ ਹੈ ਕਿ ਜੇਕਰ ਅਸੀਂ ਕੋਈ ਕੰਪਲੇਂਟ ਕਰਦੇ ਹਾਂ ਇਸ ਸਕੂਲ ਨੂੰ ਲੈ ਕੇ, ਬੱਚਿਆਂ ਦੇ ਪ੍ਰਬੰਧ ਨੂੰ ਲੈ ਕੇ, ਵੈਨਸ ਨੂੰ ਲੈ ਕੇ, ਤਾਂ ਜਨਾਬ ਸਾਡੇ ਬੱਚਿਆਂ ਨੂੰ ਸਕੂਲ ਦੇ ਵਿੱਚ ਪਰੇਸ਼ਾਨ ਕੀਤਾ ਜਾਂਦਾ ਹੈ। ਤਾਂ ਉਹ 'ਚ ਕੀ ਨੁਕਸਾਨ ਹੋਇਆ ਜੀ?
ਉਹਦੇ ਵਿੱਚ ਕੁਝ ਵੀ ਨੁਕਸਾਨ ਨਹੀਂ ਹੋਇਆ ਜੀ, ਥੋੜ੍ਹਾ ਬਹੁਤਾ ਗੱਡੀ ਦਾ ਨੁਕਸਾਨ ਹੈ।
ਤੇ ਬੱਚਿਆਂ ਦਾ ਕੋਈ ਨੁਕਸਾਨ ਨਹੀਂ ਹੋਇਆ ਜੀ?
ਨਹੀਂ ਨਹੀਂ ਜੀ, ਬਿਲਕੁਲ ਬੱਚੇ ਸੇਫ ਹੈ।
ਇਸ ਸਮੇਂ ਅਸੀਂ ਐਪਲ ਇੰਟਰਨੈਸ਼ਨਲ ਸਕੂਲ ਦੇ ਵਿੱਚ ਖੜੇ ਹੋਏ ਹਾਂ। ਤੁਸੀਂ ਮੇਰੇ ਮਗਰ ਇਹ ਵੈਨ ਦੇਖ ਰਹੇ ਹੋਵੋਗੇ, ਤੁਹਾਨੂੰ ਅੱਗੇ ਬੜੀ ਸਾਫ਼ ਨਜ਼ਰ ਆ ਰਹੀ ਹੋਣੀ ਆ। ਇਹ ਜੋ ਐਪਲ ਇੰਟਰਨੈਸ਼ਨਲ ਸਕੂਲ ਆ, ਇਹ ਲੰਬੀ ਤੋਂ ਮਲੋਟ ਰੋਡ ਦੇ ਉੱਪਰ ਆ ਤੇ ਸ਼ਾਹੀ ਪੈਲਸ ਦੇ ਬਿਲਕੁਲ ਨਾਲ ਆ। ਤੁਹਾਨੂੰ ਦਿਖਾ ਦਿੰਦੇ ਹਾਂ ਇਸ ਵੈਨ ਦੀ ਜੋ ਹਾਲਤ ਹੈ, ਤੁਸੀਂ ਦੇਖ ਸਕਦੇ ਹੋ ਮਗਰਲੇ ਪਾਸੇ। ਅੱਜ ਇਸ ਵੈਨ ਦਾ ਐਕਸੀਡੈਂਟ ਹੁੰਦਾ ਹੈ ਤੇ ਤੁਸੀਂ ਦੇਖ ਸਕਦੇ ਹੋ ਮਗਰ ਕਿਵੇਂ ਇਹ ਵੈਨ ਦੇ ਵਿੱਚ ਪੂਰਾ ਨੁਕਸਾਨੀ ਗਈ ਹੈ। ਜੋ ਪਿਛਲੀ ਬਾਰੀ ਹੁੰਦੀ ਆ ਉਹ ਹਿੱਸਾ ਪੂਰਾ ਟੁੱਟ ਚੁੱਕਿਆ ਹੈ ਤੇ ਅੱਜ ਐਕਸੀਡੈਂਟ ਹੋਣ ਤੋਂ ਬਾਅਦ ਇਸ ਖਬਰ ਨੂੰ ਦਬਾਇਆ ਗਿਆ, ਕਿਸੇ ਨੂੰ ਵੀ ਪਤਾ ਨਹੀਂ ਲੱਗਿਆ ਕਿ ਐਪਲ ਸਕੂਲ ਦੀ ਵੈਨ ਦਾ ਐਕਸੀਡੈਂਟ ਹੋਇਆ ਹੈ। ਖਬਰ ਇਹ ਵੀ ਹੈ ਕਿ ਜੋ ਬੱਚੇ ਸੀ ਉਹਨਾਂ ਤੱਕ ਦੇ ਉੱਪਰ ਵੀ ਦਬਾਅ ਬਣਾਇਆ ਗਿਆ ਕਿ ਕਿਸੇ ਨੂੰ ਪਤਾ ਨਾ ਲੱਗੇ। ਤਾਂ ਚਲੋ ਐਕਸੀਡੈਂਟ ਹੁੰਦਾ, ਕੋਈ ਗੱਲ ਨਹੀਂ, ਗਲਤੀ ਹੋ ਜਾਂਦੀ ਆ, ਪਰ ਤੁਸੀਂ ਇਹ ਦੇਖੋ ਹਾਲਤ ਕੀ ਆ ਸਕੂਲ ਦੀ। ਪਹਿਲਾਂ ਤਾਂ ਖਬਰ ਦੱਬਣ ਦੀ ਕੋਸ਼ਿਸ਼ ਹੋਈ, ਕਿਸੇ ਨੂੰ ਪਤਾ ਨਹੀਂ ਲੱਗਿਆ, ਤੇ ਫਿਰ ਜਦੋਂ ਵੈਨ ਦਾ ਐਕਸੀਡੈਂਟ ਹੋ ਗਿਆ ਤਾਂ ਇਹਨਾਂ ਦੇ ਵੱਲੋਂ ਆਪਣੇ ਸਕੂਲ ਦਾ ਨਾਮ ਹਟਾਉਣ ਦੀ ਵੀ ਕੋਸ਼ਿਸ਼ ਕੀਤੀ ਗਈ ਕਿ ਕਿਸੇ ਨੂੰ ਪਤਾ ਨਾ ਲੱਗ ਜੇ ਕਿ ਇਹ ਐਪਲ ਇੰਟਰਨੈਸ਼ਨਲ ਯਾਨੀ ਕਿ ਇੰਟਰਨੈਸ਼ਨਲ ਸਕੂਲ ਦੀ ਭਾਈ ਵੈਨ ਆ, ਕਿਸੇ ਨੂੰ ਪਤਾ ਨਾ ਲੱਗ ਜੇ, ਇਸ ਕਰਕੇ ਇਧਰੋਂ ਪੂਰਾ ਨਾਮ ਖਰੋਚਣ ਦੀ ਕੋਸ਼ਿਸ਼ ਕੀਤੀ ਗਈ। ਇਧਰੋਂ ਤਾਂ ਨਹੀਂ ਖਰੋਚਿਆ ਗਿਆ, ਤਾਂ ਤੁਹਾਨੂੰ ਪਰਲੇ ਪਾਸੇ ਜਾ ਕੇ ਉਧਰ ਪੂਰਾ ਨਾਮ ਖਰੋਚਿਆ ਗਿਆ। ਪਰ ਤੁਹਾਨੂੰ ਦਿਖਾ ਦਿੰਦੇ ਹਾਂ ਇਹ ਹਾਲਤ ਕੀ ਆ। ਤੁਸੀਂ ਦੇਖ ਸਕਦੇ ਹੋ ਕਿਵੇਂ ਰੱਸੇ ਦੇ ਨਾਲ ਬੰਨ੍ਹ ਕੇ ਜੋ ਪਿਛਲੀ ਬਾਰੀ ਨੂੰ ਥੱਲਿਆ ਗਿਆ ਹੈ ਤੇ ਇੱਥੇ ਪੂਰਾ ਇਹ ਐਕਸੀਡੈਂਟ ਹੋਇਆ ਸੀ। ਕਿਸੇ ਨੂੰ ਨਹੀਂ ਪਤਾ ਇਸ ਦੇ ਬਾਬਤ ਤੇ ਵੈਨ ਕਿਵੇਂ ਨੁਕਸਾਨੀ ਗਈ ਆ। ਤੁਹਾਨੂੰ ਦਿਖਾਵਾਂਗੇ ਅੰਦਰਲੀਆਂ ਤਸਵੀਰਾਂ ਵੀ, ਕਿਵੇਂ ਅੰਦਰ ਬੱਚਿਆਂ ਦੇ ਖੂਨ ਦੇ ਛਿੱਟੇ ਪਏ ਹੋਏ ਨੇ। ਤਾਂ ਤੁਸੀਂ ਆਹ ਦੇਖੋ, ਇੱਥੋਂ ਐਪਲ ਇੰਟਰਨੈਸ਼ਨਲ ਹਟਾ ਦਿੱਤਾ ਗਿਆ ਹੈ ਕਿ ਕਿਸੇ ਨੂੰ ਪਤਾ ਨਾ ਲੱਗ ਜੇ ਕਿ ਬਈ ਇਹ ਲੰਬੀ ਹਲਕੇ ਦੇ ਇੱਕ ਵੱਡੇ ਸਕੂਲ ਦੀ ਵੈਨ ਦਾ ਐਕਸੀਡੈਂਟ ਹੋਇਆ ਏ। ਹੁਣ ਤੁਹਾਨੂੰ ਦਿਖਾਉਣੇ ਆ ਵੈਨ ਦੇ ਅੰਦਰਲੇ ਹਾਲਾਤ। ਤੁਸੀਂ ਵੇਖੋ ਅੰਦਰ ਕਿਵੇਂ ਬੱਚਿਆਂ ਦੇ ਖੂਨ ਦੇ ਛਿੱਟੇ ਪਏ ਹੋਏ ਨੇ ਤੇ ਇਸ ਵੈਨ ਨੂੰ ਕਲੀਨ ਕਰਨ ਦੀ ਵੀ ਕੋਸ਼ਿਸ਼ ਕੀਤੀ ਗਈ ਆ। ਤੁਸੀਂ ਦੇਖ ਸਕਦੇ ਹੋ ਸਾਹਮਣੇ ਇੱਕ ਹਥੌੜਾ ਪਿਆ ਹੋਇਆ ਹੈ ਪਿਛਲੇ ਪਾਸੇ। ਤਾਂ ਜਿਵੇਂ ਐਕਸੀਡੈਂਟ ਹੋਇਆ ਉਸ ਤੋਂ ਬਾਅਦ ਬੱਚਿਆਂ ਨੂੰ ਇੱਕ ਦੂਸਰੀ ਵੈਨ ਸ਼ਿਫਟ ਕੀਤਾ ਗਿਆ। ਜਾਣਕਾਰੀ ਦੇ ਮੁਤਾਬਕ ਕੁਝ ਕੁ ਬੱਚਿਆਂ ਨੂੰ ਬਠਿੰਡੇ ਦਾਖਲ ਕਰਵਾਇਆ ਗਿਆ ਹੈ। ਤਾਂ ਅਸੀਂ ਕੋਸ਼ਿਸ਼ ਕਰਾਂਗੇ ਸਕੂਲ ਦੀ ਪ੍ਰਿੰਸੀਪਲ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼, ਨੰਬਰਾਂ ਨੂੰ ਮਿਲਿਆ ਹੈ। ਤਾਂ ਅੰਦਰ ਖੂਨ ਦੇ ਛਿੱਟੇ ਉਵੇਂ ਪਏ ਹੋਏ ਨੇ। ਤਾਂ ਤੁਸੀਂ ਸਾਹਮਣੇ ਦੇਖੋ ਇੱਧਰ ਵੀ ਜੋ ਦੂਸਰੇ ਨੰਬਰ ਦੀ ਬਾਰੀ ਆ, ਇਹਦੇ ਵਿੱਚ ਕਿਵੇਂ ਖੂਨ ਦੇ ਛਿੱਟੇ ਲੱਗੇ ਹੋਏ ਨੇ, ਤਾਂ ਨਜ਼ਰ ਆ ਸਕਦਾ ਹੈ ਕਿ ਕਿੰਨਾ ਭਿਆਨਕ ਇਹ ਐਕਸੀਡੈਂਟ ਹੋਵੇਗਾ, ਕਿੰਨੇ ਬੱਚੇ ਜ਼ਖਮੀ ਹੋਏ ਨੇ। ਆਪਾਂ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਜੋ ਸਾਨੂੰ ਨੰਬਰ ਮਿਲਿਆ ਹੈ ਸਕੂਲ ਦੀ ਅਥਾਰਟੀ ਦਾ, ਇਸ ਦੇ ਉੱਪਰ ਸਕੂਲ ਦਾ ਕੀ ਕੁਝ ਕਹਿਣਾ। ਪਰ ਤੁਸੀਂ ਹਾਲਤ ਦੇਖ ਸਕਦੇ ਹੋ ਕਿ ਇਸ ਵੈਨ ਦੀ ਹਾਲਤ ਕੀ ਹੈ, ਵਿੱਚੋਂ ਪੂਰੀ ਨੁਕਸਾਨੀ ਗਈ ਹੈ ਤੇ ਸੀਟਾਂ ਨੂੰ ਕਿਵੇਂ ਕੱਢਿਆ ਗਿਆ ਹੈ, ਹਥੌੜਾ ਵਿੱਚ ਪਿਆ ਹੋਇਆ ਹੈ, ਯਾਨੀ ਕਿ ਕਵਰ ਅਪ ਕਰਨ ਦੀ ਕੋਸ਼ਿਸ਼ ਕੀਤੀ ਗਈ ਆ। ਹੈਲੋ, ਪੱਤਰਕਾਰ ਪਰਮੀਤ ਗੱਲ ਕਰ ਰਿਹਾ ਜੀ। ਤੁਸੀਂ ਐਪਲ ਇੰਟਰਨੈਸ਼ਨਲ ਸਕੂਲ ਤੋਂ ਗੱਲ ਕਰ ਰਹੇ ਹੋ ਜੀ?
ਹਾਂਜੀ ਸਰ।
ਅਹ ਕਿਸ ਅਹੁਦੇ ਤੇ ਹੋ ਤੁਸੀਂ ਜੀ?
ਸਰ ਮੈਂ ਉੱਥੋਂ ਰਿਸੈਪਸ਼ਨਿਸਟ ਗੱਲ।
ਜੀ ਮੈਮ, ਅੱਜ ਸਵੇਰੇ ਤੁਹਾਡੀ ਇੱਕ ਵੈਨ ਦਾ ਐਕਸੀਡੈਂਟ ਹੋਇਆ ਜੀ।
ਹਾਂਜੀ, ਸੁਬਾਹ ਨੂੰ ਹੋਇਆ ਸਰ।
ਅੱਜ ਸਵੇਰੇ ਦੁਪਹਿਰੇ ਹੋਇਆ ਜੀ।
ਹਾਂਜੀ।
ਤਾਂ ਉਹ 'ਚ ਕੀ ਨੁਕਸਾਨ ਹੋਇਆ ਜੀ?
ਉਹਦੇ ਵਿੱਚ ਕੁਛ ਵੀ ਨੁਕਸਾਨ ਨਹੀਂ ਹੋਇਆ ਜੀ, ਥੋੜ੍ਹਾ ਬਹੁਤਾ ਗੱਡੀ ਦਾ ਨੁਕਸਾਨ ਹੈ, ਵੈਨ ਦੀ ਪਿਛਲੀ ਬਾਰੀ ਦਾ, ਉਹ ਕੁਝ ਜ਼ਿਆਦਾ ਨੁਕਸਾਨ ਨਹੀਂ, ਸਾਰਾ ਕੁਝ ਠੀਕ ਠਾਕ ਹੈ ਜੀ।
ਜੀ। ਤੇ ਬੱਚਿਆਂ ਦਾ ਕੋਈ ਨੁਕਸਾਨ ਨਹੀਂ ਹੋਇਆ ਜੀ?
ਨਹੀਂ ਨਹੀਂ ਜੀ, ਬਿਲਕੁਲ ਬੱਚੇ ਸੇਫ ਹੈ ਜੀ, ਬਿਲਕੁਲ।
ਕਿਸੇ ਦੇ ਕੋਈ ਸੱਟ ਨਹੀਂ ਲੱਗੀ?
ਕਿਸੇ ਦੇ ਕੋਈ ਸੱਟ ਨਹੀਂ ਹੈ, ਇੱਕ ਬੱਚੇ ਦੇ ਹੈ ਥੋੜ੍ਹੀ ਬਹੁਤੀ, ਉਹ ਸੇਫਰ ਸਾਈਡ ਅਸੀਂ ਬਠਿੰਡਾ ਲੈ ਗਏ ਸੀ ਸਾਡੀ ਟੀਮ, ਬਟ ਬਿਲਕੁਲ ਠੀਕ ਠਾਕ ਹੈ ਜੀ।
ਜੀ। ਉਹਦੇ ਕਿੰਨੀ ਕੁ ਸੱਟ ਆ ਜੀ?
ਸੱਟ ਇੰਨੀ ਜ਼ਿਆਦਾ ਨਹੀਂ ਹੈ ਸਰ, ਥੋੜ੍ਹੀ ਜਿਹੀ ਬਾਂਹ 'ਤੇ ਹੈ।
ਨਹੀਂ ਕੋਈ ਖੂਨ ਨਿਕਲਿਆ ਜਾਂ ਕੋਈ ਅੰਦਰਲੀ ਸੱਟ ਆ ਜੀ?
ਸਰ ਇੰਨਾ ਐਕਚੁਅਲੀ ਮੈਨੂੰ ਡਿਟੇਲ 'ਚ ਨਹੀਂ ਪਤਾ ਹੈ, ਕਿਉਂਕਿ ਉਸ ਟਾਈਮ ਤਾਂ ਵੀ ਮੈਂ ਰਿਸੈਪਸ਼ਨ 'ਤੇ ਹਾਂ, ਵੀ ਚਲੋ ਮੇਰੇ ਕੋਲ ਬੱਚਿਆਂ ਦਾ ਰਸ਼ ਹੋ ਜਾਂਦਾ, ਪੇਰੈਂਟਸ ਦਾ ਰਸ਼ ਹੋ ਜਾਂਦਾ।
ਜੀ।
ਹਾਂਜੀ।
ਤਾਂ ਅਸੀਂ ਤੁਹਾਡੀ ਵੈਨ ਦੇ ਕੋਲ ਖੜੇ ਹੋਏ, ਵੈਨ ਦੀ ਹਾਲਤ ਦੇਖ ਕੇ ਤਾਂ ਲੱਗ ਰਿਹਾ ਕਿ ਬਹੁਤ ਭਿਆਨਕ ਐਕਸੀਡੈਂਟ ਹੋਇਆ ਤੇ ਵਿੱਚ ਬੱਚਿਆਂ ਦਾ ਖੂਨ ਡੁੱਲਿਆ ਹੋਇਆ।
ਨਹੀਂ, ਤੁਸੀਂ ਵੈਨ ਵੈਨ ਤਾਂ ਸਰ, ਵੈਨ ਕਿੱਥੇ ਖੜੀ ਹੈ ਜੀ ਤੁਹਾਡੀ?
ਤੁਹਾਨੂੰ ਪਤਾ ਹੋਣਾ ਚਾਹੀਦਾ ਤੁਹਾਡੇ ਸਕੂਲ ਦੀ ਵੈਨ ਕਿੱਥੇ ਖੜੀ ਐਕਸੀਡੈਂਟ ਤੋਂ ਬਾਅਦ ਜੀ।
ਨਹੀਂ ਨਹੀਂ, ਐਕਚੁਅਲੀ ਸਰ ਦੇਖੋ ਕਿ ਉਸ ਟਾਈਮ ਡਿਪਾਰਚਰ ਟਾਈਮ ਸੀਗਾ, ਹੈ ਨਾ, ਤੇ ਮੈਨੂੰ ਇਸ ਬਾਰੇ ਪਤਾ ਨਹੀਂ ਹੈ ਕਿ ਵੈਨ ਮੇਰੀ ਕਿੱਥੇ ਹੈ, ਰਾਈਟ?
ਜੀ। ਜੀ।
ਹੈ ਨਾ, ਸਕੂਲ ਦੀ ਵੈਨ, ਉਹ ਵਾਲੀ ਵੈਨ ਕਿੱਥੇ ਹੈ, ਇਹ ਨਹੀਂ ਮੈਨੂੰ ਪਤਾ, ਕਿਉਂਕਿ ਉਸ ਟਾਈਮ ਤਾਂ ਅਸੀਂ ਬੱਚਿਆਂ ਨੂੰ ਸਰ, ਸਾਰੇ ਬੱਚਿਆਂ ਨੂੰ ਸਾਡੀਆਂ ਡਿਊਟੀਆਂ ਹੁੰਦੀਆਂ ਨੇ ਵੈਨਸ ਦੇ ਉੱਤੇ ਚੜਾਉਣ ਦੀਆਂ, ਰਾਈਟ?
ਹੂੰ। ਜੀ।
ਤਾਂ ਉਸ ਤੋਂ ਬਾਅਦ ਸਾਰਾ ਸਟਾਫ ਆਪੋ ਆਪਣੇ ਘਰ ਚਲਾ ਗਿਆ ਸੀ, ਜਿਹੜੀ ਸਾਡੀ ਸੀਨੀਅਰ ਡਿਪਾਰਟਮੈਂਟ ਦੀ ਟੀਮ ਸੀ ਉਹ ਚਲੀ ਗਈ ਸੀ ਬੱਚੇ ਕੋਲ, ਰਾਈਟ?
ਜੀ।
ਹਾਂਜੀ ਹਾਂਜੀ।
ਪਰ ਮੈਡਮ ਜੀ, ਇਹ ਦੇਖਿਆ ਸੀ ਤੁਹਾਡੀ ਵੈਨ ਤੋਂ ਜਿਹੜਾ ਸਕੂਲ ਦਾ ਨਾਮ ਹਟਾਉਣ ਦੀ ਕੋਸ਼ਿਸ਼ ਕੀਤੀ ਗਈ ਆ।
ਨਾਮ ਹਟਾਉਣ ਦੀ ਕੋਸ਼ਿਸ਼ ਕੀਤੀ ਹੈ ਸਰ, ਤੁਹਾਨੂੰ ਭੜਕਾਇਆ ਗਿਆ।
ਹਾਂ, ਮੈਂ ਤੁਹਾਡੇ ਕੀ ਕਿਸੇ ਨੂੰ ਪਤਾ ਨਾ ਲੱਗੇ ਕਿ ਤੁਹਾਡੇ ਵੈਨ ਦੀ ਸਕੂਲ ਆ, ਕਿਸੇ ਸਕੂਲ ਦਾ ਨਾਮ ਨਾ ਖਰਾਬ ਹੋ ਜੇ, ਇੰਟਰਨੈਸ਼ਨਲ ਸਕੂਲ ਆ।
ਬਿਲਕੁਲ ਨਹੀਂ, ਬਿਲਕੁਲ ਨਹੀਂ, ਨਹੀਂ ਸਰ, ਸਾਨੂੰ ਸਾਡੇ ਬੱਚਿਆਂ ਦੇ ਇੰਨੇ ਜ਼ਿਆਦਾ ਬੱਚਿਆਂ ਦੇ ਪੇਰੈਂਟਸ ਦੀ ਕਾਲ ਆ ਰਹੀ ਹੈ, ਠੀਕ ਹੈ, ਕਿਤੇ ਨਾ ਕਿਤੇ ਨਹੀਂ ਸਾਨੂੰ ਬਾਹਰੋਂ ਵੀ ਕਾਲਸ ਆ ਰਹੀਆਂ, ਅਸੀਂ ਆਪਣੀ ਪਹਿਚਾਣ ਕਿਉਂ ਛੁਪਾਵਾਂਗੇ ਸਰ?
ਨਹੀਂ, ਅਸੀਂ ਦੇਖਿਆ, ਉਸੇ ਵੈਨ ਦੇ ਕੋਲੇ ਖੜੇ ਸਕ੍ਰੈਚ ਮਾਰੇ ਹੋਏ ਨੇ ਮੈਡਮ।
ਤੁਹਾਨੂੰ ਸਰ, ਤੁਹਾਨੂੰ ਬਿਲਕੁਲ ਭੜਕਾਇਆ ਗਿਆ ਹੋਣਾ, ਮੈਂ ਤੁਹਾਨੂੰ ਇਹ ਨਹੀਂ ਕਹਿੰਦੀ, ਦੇਖੋ ਤੁਸੀਂ ਪੱਤਰਕਾਰ ਹੋ, ਤੁਸੀਂ ਆਪਣਾ ਕੰਮ ਕਰ ਰਹੇ ਹੋ, ਤੁਹਾਨੂੰ ਜੋ ਇਨਫੋਰਮੇਸ਼ਨ ਜਿੱਥੋਂ ਮਿਲੀ ਹੈ, ਠੀਕ ਹੈ, ਤੁਸੀਂ ਉਹਦੇ ਬੇਸ ਤੇ ਹੀ ਮੈਨੂੰ ਕੁਐਸਚਨਿੰਗ ਕਰ ਰਹੇ ਹੋ, ਰਾਈਟ?
ਜੀ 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 ਜੀ।
ਬਟ ਇਹ ਗੱਲ ਨਹੀਂ ਹੈ, ਅਸੀਂ ਆਪਣੇ ਸਕੂਲ ਦੀ ਪਹਿਚਾਣ ਕਿਉਂ ਲੁਕਾਵਾਂਗੇ ਸਰ?
ਬਿਲਕੁਲ ਬਿਲਕੁਲ ਮੈਡਮ, ਪਰ ਅਸੀਂ ਮੌਕੇ ਦੇਖ ਰਹੇ ਹਾਂ।
ਇਹ ਸਰ ਇੱਕ ਨੈਚੁਰਲ, ਦੇਖੋ ਮੇਰੀ ਗੱਲ ਸੁਣੋ, ਇਹ ਇੱਕ ਨੈਚੁਰਲ ਮਤਲਬ ਐਕਸੀਡੈਂਟ ਹੈ, ਰਾਈਟ?
ਹੂੰ।
ਤਾਂ ਇਹਦੇ ਵਿੱਚ ਕੋਈ ਜ਼ਿਆਦਾ ਨੁਕਸਾਨ ਨਹੀਂ ਹੈ, ਫਿਰ ਅਸੀਂ ਆਪਣੀ ਪਹਿਚਾਣ ਕਿਉਂ ਛੁਪਾਵਾਂਗੇ?
ਨਹੀਂ ਮੈਡਮ, ਵੇਖੋ, ਸਾਨੂੰ ਮਾਪਿਆਂ ਦੇ ਫੋਨ ਆਏ ਨੇ, ਉਹਨਾਂ ਨੇ ਕਿਹਾ ਕਿ ਵੀ ਸਾਡਾ ਨਾਮ ਨਹੀਂ ਲੈਣਾ, ਜੇਕਰ ਸਾਡਾ ਨਾਮ ਤੁਸੀਂ ਲੈ ਲਿਆ ਬਾਅਦ ਚ ਸਕੂਲ ਵਾਲੇ ਸਾਡੇ ਬੱਚਿਆਂ ਨੂੰ ਪਰੇਸ਼ਾਨ ਕਰਦੇ ਨੇ, ਉਹਨਾਂ ਨੂੰ ਇਰੀਟੇਟ ਕੀਤਾ ਜਾਂਦਾ ਸਕੂਲ ਦੇ ਵਿੱਚ।
ਹਾਂਜੀ ਹਾਂਜੀ। ਨਹੀਂ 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 ਨਹੀਂ, ਸਕੂਲ ਸਕੂਲ ਨੇ ਅੱਜ ਤੱਕ ਬੱਚੇ ਨੇ ਨਹੀਂ, ਮੇਰੀ ਗੱਲ ਸੁਣੋ ਸਰ, ਪੇਰੈਂਟਸ ਜਦੋਂ ਦੇਖੋ, ਹਰ ਕੋਈ ਸਕੂਲ ਕਿਸੇ ਨੂੰ ਸੈਟੀਸਫਾਈ ਨਹੀਂ ਕਰ ਸਕਦਾ, ਇਹ ਗੱਲ ਤੁਸੀਂ ਮੰਨਦੇ ਹੋ?
ਜੀ।
ਬਟ ਸਾਡੇ ਤਾਂ ਸਾਰੇ ਪੇਰੈਂਟਸ ਹੀ ਸਾਡੇ ਤੋਂ ਮਤਲਬ ਕਿ ਖੁਸ਼ ਇੰਨੇ ਜ਼ਿਆਦਾ, ਸਾਡੀ ਕੋਈ ਕੰਪਲੇਂਟ ਹੀ ਨਹੀਂ ਕਰਦੀ।
ਨਹੀਂ ਮੈਡਮ, ਤੁਸੀਂ ਹੁਣ ਕਹਿ ਰਹੇ ਹੋ ਤੁਸੀਂ ਸਾਰਿਆਂ ਨੂੰ ਸੈਟੀਸਫਾਈ ਨਹੀਂ ਕਰ ਸਕਦੇ, ਹੁਣ ਤੁਸੀਂ ਕਹਿ ਰਹੇ ਹੋ ਸਾਰੇ ਮਾਪੇ ਸਾਤੋਂ ਖੁਸ਼ ਨੇ।
ਇਹ ਇੱਕ ਜੈਨੂਅਨ ਗੱਲ ਹੈ ਸਰ ਕਿ ਕੋਈ ਵੀ ਇਨਸਾਨ ਕਿਸ ਕਿਸੇ ਨੂੰ ਵੀ hundred and one percent satisfied ਨਹੀਂ ਕਰ ਸਕਦਾ।
ਜੀ ਮੈਡਮ ਜੀ, ਮੇਰੀ ਇਸ ਤੋਂ ਪਹਿਲਾਂ ਤਕਰੀਬਨ ਪੰਜ ਤੋਂ ਲੈ ਕੇ ਛੇ ਮਾਪਿਆਂ ਨਾਲ ਗੱਲ ਹੋਈ ਆ ਜਿਨ੍ਹਾਂ ਦੇ ਬੱਚੇ ਤੁਹਾਡੇ ਸਕੂਲ 'ਚ ਪੜ੍ਹਦੇ ਨੇ।
ਠੀਕ ਹੈ।
ਉਹਨਾਂ ਨੇ ਇਹੀ ਕਿਹਾ ਕਿ ਇੱਕ ਦਿਨ ਪਹਿਲਾਂ ਵੀ ਐਕਸੀਡੈਂਟ ਹੋਇਆ ਸੀ, ਉਹ ਤੋਂ ਥੋੜਾ ਬਹੁਤ ਛੋਟਾ ਸੀ, ਉਹਦੇ ਡਰਾਈਵਰ ਨੇ ਬ੍ਰੇਕ ਅਚਾਨਕ ਮਾਰਤੇ।
ਹਾਂਜੀ ਹਾਂਜੀ।
ਚਲੋ ਉਹ ਇਗਨੋਰ ਕਰੋ ਹਨਾ ਕਿ ਉਹ ਗਾਣ ਦੀ ਗਲਤੀ ਹੋ ਸਕਦੀ ਆ, ਪਰ ਉਹ ਕਹਿੰਦੇ ਵਾਰ-ਵਾਰ ਇਦਾਂ ਹੋ ਰਿਹਾ। ਉਹ ਕਹਿੰਦੇ ਪਹਿਲਾਂ ਵੈਨਾਂ 'ਚ ਕੀ ਸੀ, ਨਾਲ ਕੰਡਕਟਰ ਹੁੰਦੇ ਸੀ, ਹੁਣ ਕੰਡਕਟਰ ਵੀ ਨਹੀਂ ਹੈਗੇ। ਸਾਤੋਂ ਫੀਸਾਂ ਲਈਆਂ ਜਾ ਰਹੀਆਂ ਲੱਖਾਂ ਦੇ ਵਿੱਚ। ਪਹਿਲਾਂ ਸਾਨੂੰ ਜਦੋਂ ਸਕੂਲ ਖੋਲਿਆ ਪ੍ਰੋਮਿਸ ਹੋਏ ਕਿ ਏਸੀ ਵੈਨਾਂ ਹੋਇਆ ਕਰਨਗੀਆਂ ਜੀ, ਸਭ ਕੁਝ ਐਦਾਂ ਹੋਇਆ ਕਰੂ। ਹੁਣ ਕਹਿੰਦੇ ਦੇਖੋ ਖਸਤਾ ਹਾਲਤ ਵੈਨ ਆ ਜੀ, ਇਹਦੇ ਵਿੱਚ ਕੁਝ ਵੀ ਨਹੀਂ ਚੱਲਦੇ, ਨਾ ਕੰਡਕਟਰ ਆ ਵੈਨਾਂ ਦੇ ਵਿੱਚ।
ਦੇਖੋ ਸਰ, ਸਾਡਾ ਸਕੂਲ ਫੁੱਲੀ ਏਸੀ ਹੈ।
ਜੀ।
ਠੀਕ ਹੈ। ਵੈਨਸ ਦਾ ਪ੍ਰੋਮਿਸ ਅੱਜ ਤੱਕ ਕਿਸੇ ਨੂੰ ਕੀਤਾ ਨਹੀਂ ਗਿਆ ਕਿ ਵੈਨਸ ਫੁੱਲੀ ਏਸੀ ਹੋਣਗੀਆਂ।
ਜੀ।
ਫਸਟ ਥਿੰਗ ਤਾਂ ਇਹ ਹੈ।
ਜੀ।
ਔਰ ਸੈਕਿੰਡ ਥਿੰਗ, ਕੋਈ ਇੱਕ ਅੱਧਾ ਰੂਟ ਤਾਂ ਭਲਾ ਦੀ ਹੋਵੇ ਵੀ ਜਿੱਥੋਂ ਕਿਸੇ ਮੇਡ ਨੂੰ ਪ੍ਰੋਬਲਮ ਪੈ ਗਈ ਹੋਵੇ ਆਉਣ ਦੀ, ਕਿ ਕੋਈ ਘਰ ਦੀ ਮਜਬੂਰੀ ਹੋ ਗਈ ਹੋਵੇ, ਠੀਕ ਹੈ, ਇੱਕ ਅੱਧਾ ਰੂਟ ਤਾਂ ਇਦਾਂ ਦਾ ਭਲਾ ਦੀ ਹੋਵੇ, ਨਹੀਂ ਤਾਂ ਮੋਸਟਲੀ ਸਾਡੀਆਂ ਜਿੰਨੀਆਂ ਵੈਨਸ ਨੇ ਸਭ ਦੇ ਉੱਤੇ ਮੇਡਸ ਨੇ।
ਜੀ।
ਸੈਕਿੰਡ ਥਿੰਗ, ਠੀਕ ਹੈ ਜੀ।
ਜੀ।
ਹਾਂਜੀ।
ਤੁਹਾਡੇ ਮੁਤਾਬਕ ਤੁਹਾਡੀ ਹਰੇਕ ਵੈਨ ਤੇ ਇੱਕ ਮੇਡ ਜਾਂ ਕੰਡਕਟਰ ਹੈਗਾ?
ਜੀ ਨਹੀਂ, ਮੇਡਸ ਸਾਡੀਆਂ ਹੈਗੀਆਂ ਸਰ।
ਨਹੀਂ, ਮਤਲਬ ਉਹ ਬੱਚਿਆਂ ਨੂੰ ਉਤਾਰਦੀਆਂ ਵੀ ਲਾਸਟ ਪੁਆਇੰਟ ਤੱਕ, ਉਹਨੂੰ ਚੱਕ ਸਭ ਕੁਝ ਕਰਦੀਆਂ ਨੇ।
ਹਾਂਜੀ ਹਾਂਜੀ, ਬੱਚਿਆਂ ਨੂੰ ਲਾਸਟ ਲਾਸਟ ਪੁਆਇੰਟ ਦੇਖੋ ਸਰ, ਜਿੱਥੋਂ ਸਟਾਰਟਿੰਗ ਹੋਣੀ ਹੈ ਵੈਨ ਦੀ, ਬੱਚੇ ਵੈਨ ਵੈਨ ਵਾਲੀ ਜੋ ਮੇਡ ਹੁੰਦੀ ਹੈ, ਠੀਕ ਹੈ, ਉਹ ਉਸ ਤੋਂ ਬੱਚੇ ਕੋਈ ਵੀ ਬੱਚਾ ਚੜਨ ਤੋਂ ਪਹਿਲਾਂ ਵੈਨ ਦੇ ਵਿੱਚ ਪ੍ਰੈਜ਼ੈਂਟ ਹੋਊਗੀ।
ਜੀ। ਜੀ। ਜੀ ਜੀ ma'am.
Van driver and van maid.
ਜੀ।
ਔਰ ਬਿਲਕੁਲ ਜਦੋਂ ਲਾਸਟ ਵਾਲਾ ਬੱਚਾ ਆਪਾਂ ਐਂਡਿੰਗ ਪੁਆਇੰਟ ਤੇ ਉਤਾਰ ਦਿੰਦੇ ਹਾਂ, ਜਿੱਥੇ ਵੈਨ ਨੇ ਰੁਕਣਾ ਹੁੰਦਾ ਸਰ ਸਾਡੀ ਨੇ, ਜਿੱਥੇ ਵੀ ਸਾਡੀਆਂ ਵੈਨਸ ਖੜੀਆਂ ਹੁੰਦੀਆਂ, ਉੱਥੋਂ ਸਾਡੀ ਮੇਡ ਘਰ ਵਾਪਸ ਜਾਊ।
ਜੀ। ਜੀ।
ਹਾਂਜੀ।
ਜੀ, ਤਾਂ ਤੁਹਾਡਾ thank you. ਤੁਹਾਡੀ ਅਸੀਂ ਆਡੀਓ ਚਲਾਵਾਂਗੇ ਜੀ, ਤੁਹਾਡਾ ਪੱਖ ਚਲਾਵਾਂਗੇ ਕਿ ਮਾਪਿਆਂ ਦੇ ਇਲਜ਼ਾਮ ਦੇ ਉੱਪਰ ਤੁਹਾਡਾ ਕੀ ਪੱਖ ਆ, ਤੁਹਾਡਾ ਕੀ ਕਹਿਣਾ। Hello.
Thank you so much sir.
Okay, thank you ma'am. ਤਾਂ ਇਹ ਸਨ ਸਕੂਲ ਦੇ ਰਿਸੈਪਸ਼ਨ ਤੋਂ, ਇਹਨਾਂ ਦਾ ਕਹਿਣਾ ਕਿ ਸਾਡੇ ਉੱਪਰ ਜਿੰਨੇ ਇਲਜ਼ਾਮ ਲੱਗ ਰਹੇ ਨੇ ਗਲਤ ਨੇ, ਸਾਡੇ ਵੈਨ 'ਚ ਕੰਡਕਟਰ ਵੀ ਹੁੰਦਾ। ਹਾਲ ਤੇ ਕਿ ਵੈਨ ਦੀ ਥੋੜਾ ਕੁ ਐਕਸੀਡੈਂਟ ਹੈ, ਮੈਡਮ ਦਾ ਕਹਿਣਾ, ਉਹ ਕਹਿੰਦੀ ਬਹੁਤ ਛੋਟੀ ਸੱਟ ਲੱਗੀ ਹੋਈ ਆ, ਪਰ ਤੁਸੀਂ ਦੇਖ ਸਕਦੇ ਹੋ ਕਿ ਦੋ ਥਾਂ ਤੇ ਉੱਪਰ ਨਿਸ਼ਾਨ ਲੱਗੇ ਹੋਏ ਨੇ ਜੋ ਖੂਨ ਦੇ ਆ, ਤਕਰੀਬਨ ਦੋ ਥਾਂ ਤਾਂ ਸਾਹਮਣੇ ਆ ਤੇ ਦੋ ਥਾਂ ਨੀਚੇ ਪਿਆ ਹੋਇਆ ਖੂਨ, ਜਿੱਥੋਂ ਸਾਫ਼ ਹੋ ਰਿਹਾ ਕਿ ਦੋ ਅਲੱਗ-ਅਲੱਗ ਥਾਵਾਂ ਤੇ ਬੱਚੇ ਸੱਟਾਂ ਲੱਗੀਆਂ ਹੋਣਗੀਆਂ। ਪਰ ਇਹ ਕਹਿ ਰਹੇ ਕਿ ਇੱਕ ਬੱਚਾ ਸੀ, ਉਹਨੂੰ ਦਾਖਲ ਕਰਵਾ ਦਿੱਤਾ ਗਿਆ, ਚਲੋ ਠੀਕ ਆ। ਪਰ ਇਹ ਇਲਜ਼ਾਮ ਨੇ ਕਿ ਸਕੂਲ ਦੇ ਵੱਲੋਂ ਜੋ ਜਾਣਕਾਰੀ ਸਾਂਝੀ ਨਹੀਂ ਕੀਤੀ ਗਈ, ਆਸੇ-ਪਾਸੇ ਨੂੰ ਛੁਪਾਇਆ ਗਿਆ, ਨਾ ਹੀ ਤਾਂ ਪੁਲਿਸ ਕੋਲੇ ਕੋਈ ਜਾਣਕਾਰੀ ਹੋਵੇਗੀ। ਇਸ ਤੋਂ ਆਪਾਂ ਪੁਲਿਸ ਪਾਰਟੀ ਨਾਲ ਵੀ ਗੱਲ ਕਰਾਂਗੇ, ਆਖਰਕਾਰ ਇਹਦਾ ਪੁਲਿਸ ਦੇ ਉੱਪਰ ਇਹਦਾ ਕੀ ਕਹਿਣਾ। ਪਰ ਇਹ ਤੁਸੀਂ ਸਾਫ਼ ਨਜ਼ਰ ਆ ਰਿਹਾ ਕਿ ਸਕੂਲ ਦਾ ਨਾਮ ਹਟਾਇਆ ਗਿਆ ਹੈ ਤੇ ਉਧਰ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਮਤਲਬ ਬਾਅਦ ਚ ਇਦਾਂ ਨਾ ਹੋਵੇ ਕਿ ਨਾਮ ਪਹਿਲਾਂ ਸਕ੍ਰੈਚ ਕੀਤਾ ਹੋਇਆ ਜਾਂ ਕੁਝ ਹੋਰ ਕੀਤਾ ਹੋਇਆ ਸੀ। ਤਾਂ ਤੁਹਾਨੂੰ ਦਿਖਾ ਸਕਦੇ ਹਾਂ ਕਿ ਕਿਵੇਂ ਆਹ ਦੇਖੋ, ਜੋ ਆਹ ਸਾਹਮਣੇ ਤੁਹਾਨੂੰ ਨਜ਼ਰ ਆ ਜਾਊਗਾ ਕਿ ਜੋ ਇਹ ਚੇਪੀ ਲੱਗੀ ਹੁੰਦੀ ਆ, ਇਹ ਲਹਿ ਰਹੀ ਆ, ਅੱਧੀਆਂ ਅੱਧੀਆਂ ਲੱਗੀਆਂ ਹੋਈਆਂ ਨੇ, ਸਕ੍ਰੈਚ ਕਰਨ ਦੀ ਕੋਸ਼ਿਸ਼ ਕੀਤੀ ਗਈ, ਤੁਹਾਨੂੰ ਸਭ ਨਜ਼ਰ ਆ ਰਿਹਾ ਹੋਣਾ। ਤੇ ਦੇਖ ਸਕਦੇ ਹੋ ਤੁਸੀਂ ਜੋ ਸ਼ੀਸ਼ੇ ਨੇ ਉਹ ਕਿਵੇਂ ਟੈਂਪਰੇਰੀ ਇੱਕ ਲਾ ਕੇ ਖੜਾਏ ਹੋਏ ਨੇ। ਤਾਂ ਇਹ ਵੈਨ ਆ ਜੀ ਲੰਬੀ ਹਲਕੇ ਦੇ ਇੱਕ ਇੰਟਰਨੈਸ਼ਨਲ ਸਕੂਲ ਦੀ। ਤਾਂ ਤੁਹਾਨੂੰ ਅਸੀਂ ਸਕੂਲ ਦਾ ਪੱਖ ਵੀ ਸੁਣਾਇਆ ਹੈ ਤੇ ਮਾਪਿਆਂ ਦਾ ਵੀ ਕਹਿਣਾ ਹੈ ਕਿ ਜੇਕਰ ਅਸੀਂ ਕੋਈ ਕੰਪਲੇਂਟ ਕਰਦੇ ਹਾਂ ਇਹ ਸਕੂਲ ਨੂੰ ਲੈ ਕੇ, ਬੱਚਿਆਂ ਦੇ ਪ੍ਰਬੰਧ ਨੂੰ ਲੈ ਕੇ, ਵੈਨਸ ਨੂੰ ਲੈ ਕੇ, ਤਾਂ ਜਨਾਬ ਸਾਡੇ ਬੱਚਿਆਂ ਨੂੰ ਸਕੂਲ ਦੇ ਵਿੱਚ ਪਰੇਸ਼ਾਨ ਕੀਤਾ ਜਾਂਦਾ ਹੈ। ਪਰ ਸਕੂਲ ਸਟਾਫ ਦਾ ਕਹਿਣਾ ਹੈ ਕਿ ਅਸੀਂ ਇਦਾਂ ਦਾ ਕੁਝ ਵੀ ਨਹੀਂ ਕਰਦੇ। ਧੰਨਵਾਦ।